ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb ਵੀਹ balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਪਹੁੰਚੇ ਹਾਂ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਚੇਰੀਟੇਬਲ ਹਸਪਤਾਲ ਬਕਾਪੁਰ। ਸਾਡੇ ਡਾਕਟਰ ਸਾਹਿਬ ਉਹਨਾਂ ਦੇ ਅੱਜ ਕੈਂਪ ਸੀ, ਉਹਦੇ ਲਈ ਮਾਫੀ, ਥੋੜ੍ਹਾ ਜਿਹਾ ਲੇਟ ਹੋ ਗਏ, ਬਟ ਫਿਰ ਵੀ ਅੱਜ ਗੱਲਬਾਤ ਕਰਾਉਂਦੇ ਹਾਂ ਸਾਰੇ ਭਰਾਵਾਂ ਨਾਲ ਤੇ ਸਾਡੇ ਬਜ਼ੁਰਗਾਂ ਨਾਲ ਵੀ ਵੀ ਅੱਗੇ ਅੱਗੇ ਕਦੋਂ ਕੈਂਪ ਇੱਥੇ ਹੁੰਦਾ ਆ। ਤੇ ਪਹਿਲੀ ਖਾਸੀਅਤ ਤੁਹਾਨੂੰ ਡਾਕਟਰ ਸਾਹਿਬ ਦੀ ਦੱਸ ਦਿੰਦੇ ਆ ਵੀ ਡਾਕਟਰ ਸਾਹਿਬ ਹਮੇਸ਼ਾ ਕਿਸੇ ਦੀ ਹੈਲਪ ਦੀ ਲਈ ਪਹਿਲਾਂ ਤੋਂ ਹੀ ਨਾਲ ਰਹਿੰਦੇ ਆ ਤੇ ਖੜੇ ਰਹਿੰਦੇ ਆ ਹਮੇਸ਼ਾ ਸਾਡੇ ਨਾਲ। ਇੱਕ ਚੈਨ ਟੂ ਚੈਨ ਬਣੀ ਹੋਈ ਆ, ਆਪਾਂ ਸਾਰੇ ਭਰਾ ਇਕੱਠੇ ਹੀ ਆ, ਵਧੀਆ ਕੰਮ ਕਰਦੇ ਪਏ। ਆਜੋ ਗੱਲਬਾਤ ਕਰਾਂਗੇ। ਸੋ ਅੱਜ ਗੱਲਬਾਤ ਕਰਾਉਂਦੇ ਆ, ਚੈਰੀਟੇਬਲ ਹਸਪੀਟਲ ਦੇ ਵਿੱਚ ਖੜੇ ਆ ਜੀ। ਪਹਿਲਾਂ ਤਾਂ ਮੈਂ ਡਾਕਟਰ ਸਾਹਿਬ ਦੇ ਫਾਦਰ ਸਾਹਿਬ ਤੇ ਮਦਰ ਅੱਜ ਨਾਲ ਨੇ, ਉਹਨਾਂ ਨੂੰ ਇਸ ਚੀਜ਼ ਦੀ ਮੁਬਾਰਕਬਾਦ ਦਿੰਦਾ ਹਾਂ, ਕਿਉਂਕਿ ਡਾਕਟਰ ਸਾਹਿਬ ਨੇ ਕੋਈ ਸ਼ਾਇਦ ਮੇਰੇ ਹਿਸਾਬ ਨਾਲ ਪਿਛਲੇ ਜਨਮ ਦੇ ਵਿੱਚ ਵੀ ਪੁੰਨ ਕੀਤੇ ਤੇ ਇਸ ਜਨਮ ਦੇ ਵਿੱਚ ਵੀ ਪੁੰਨ ਕੀਤੇ। ਹਰ ਵਾਰ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਡਾਕਟਰ ਸਾਹਿਬ ਖੜੇ ਰਹਿੰਦੇ ਆ, ਕਦੇ ਵੀ ਪਿੱਠ ਨਹੀਂ ਦਿਖਾਲੀ। ਤੇ ਸਾਡੇ ਨਵਦੀਪ ਭਾਜੀ ਸੂਦ ਲੈਬੋਰਟਰੀ ਤੋਂ, ਉਹ ਵੀ ਹਮੇਸ਼ਾ ਇੱਕ ਸਾਡੀ ਚੈਨ ਬਣੀ ਹੋਈ ਆ ਭਰਾਵਾਂ ਦੀ। ਤੇ ਤੁਸੀਂ ਗਾਂਹ ਗਾਂਹ ਦੇਖੀ ਆਇਓ, ਆਪਾਂ ਗੱਲਬਾਤ ਕਰਾਂਗੇ। ਤੇ ਇਸ ਹਸਪੀਟਲ ਦੇ ਵਿੱਚ ਕਦੇ ਵੀ ਕਿਸੇ ਨੂੰ ਲੋੜ ਪੈਂਦੀ ਆ ਤਾਂ ਡਾਕਟਰ ਸਾਹਿਬ ਅੱਧੀ ਰਾਤ ਨੂੰ ਵੀ ਹਾਜ਼ਰ ਰਹਿੰਦੇ ਆ। ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਡਾਕਟਰ ਸਾਹਿਬ।
ਮੈਂ ਡਾਕਟਰ ਗੁਰਪਾਲ ਸਿੰਘ।
ਅੱਛਾ।
ਇੱਥੇ ਚੈਰੀਟੇਬਲ ਹਸਪਤਾਲ ਬਕਾਪੁਰ ਦੇ ਵਿੱਚ ਕਾਫੀ ਦੇਰ ਤੋਂ ਜਿਹੜੀਆਂ ਸੇਵਾਵਾਂ ਅਸੀਂ ਨਿਭਾ ਰਹੇ ਹਾਂ।
ਜੀ ਸਰ।
ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਸਮਰਪਿਤ ਅੱਜ ਅਸੀਂ ਫ੍ਰੀ ਮੈਡੀਕਲ ਕੈਂਪ ਤੇ ਟੈਸਟਾਂ ਦਾ ਜਿਹੜਾ ਹੈਗਾ ਕੈਂਪ ਲਾਇਆ ਹੋਇਆ। ਅੱਜ ਉਹਦੇ ਵਿੱਚ ਅਸੀਂ ਸਵੇਰ ਤੋਂ ਜਿਹੜੀ ਹੈਗੀ ਹੈ ਮਰੀਜ਼ਾਂ ਦੀ ਚੈੱਕਅਪ ਕਰ ਰਹੇ ਹਾਂ ਤੇ ਦਵਾਈਆਂ ਫ੍ਰੀ ਦੇ ਰਹੇ ਹਾਂ।
ਅੱਛਾ ਡਾਕਟਰ ਸਾਹਿਬ, ਅ, ਅੱਜ ਮਰੀਜ਼ ਕਿੰਨੇ ਕੁ ਹੋ ਗਏ ਸੀਗੇ ਜੀ?
ਇਹ ਸੌ ਸਵਾ ਸੌ ਦੇ ਗੇੜ ਦੇ ਵਿੱਚ ਮਰੀਜ਼ ਹੋ ਗਿਆ ਹੋਣਾ।
ਸਵਾ ਸੌ। ਇਹ ਸਾਰਿਆਂ ਨੂੰ ਫ੍ਰੀ ਦਿੱਤੀਆਂ ਦਵਾਈਆਂ ਜੀ?
ਫ੍ਰੀ ਦਵਾਈਆਂ ਦਿੱਤੀਆਂ ਤੇ ਸਾਰਿਆਂ ਦਾ ਫ੍ਰੀ ਚੈੱਕਅਪ ਕੀਤਾ ਤੇ ਜਿਹੜੇ ਟੈਸਟਾਂ ਜਿਹੜੇ ਹੈਗੇ ਆ ਉਹ ਵੀ ਬਹੁਤ ਜ਼ਿਆਦਾ ਘੱਟ ਰੇਟ ਦੇ ਵਿੱਚ ਜਿਹੜੇ ਹੈਗੇ ਮਿਨੀਮਮ।
ਅੱਛਾ ਜੀ। ਠੀਕ ਹੈ। ਡਾਕਟਰ ਸਾਹਿਬ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹੀ ਕੈਂਪ ਲਾਉਂਦੇ ਨੂੰ? ਪਹਿਲਾਂ ਤੋਂ ਪਹਿਲਾਂ ਤੋਂ ਲਾਉਂਦੇ ਕਿ ਹੁਣ ਸ਼ੁਰੂਆਤ?
ਅਸੀਂ ਤਾਂ ਜਦੋਂ ਤੋਂ ਹਸਪੀਟਲ ਸ਼ੁਰੂ ਹੋਇਆ, ਘੱਟੋ ਘੱਟ ਅਹ, ਹੋ ਗਿਆ ਦਸ ਬਾਰਾਂ ਸਾਲ ਹੋ ਗਏ।
ਦਸ ਬਾਰਾਂ ਸਾਲ ਹੋ ਗਏ।
ਉਸ ਤੋਂ ਹੀ।
ਤੇ ਬਹੁਤ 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 ਜ਼ਿਆਦਾ ਮਰੀਜ਼ਾਂ ਦੀ ਹੈਲਪ ਹੋ ਗਈ ਜੀ।
ਬਹੁਤ ਜ਼ਿਆਦਾ, ਇਲਾਕੇ ਨੂੰ ਇਸ ਹਸਪੀਟਲ ਦਾ ਬਹੁਤ ਫਾਇਦਾ ਆ।
ਹੂੰ।
ਚੌਵੀ ਘੰਟੇ ਇੱਥੇ ਐਮਰਜੈਂਸੀ ਆ, ਚੌਵੀ ਘੰਟੇ ਇੱਥੇ ਹਸਪੀਟਲ
ਹਾਂ, ਮੈਂ ਸੁਣਿਆ ਕਹਿੰਦੇ ਇੱਥੇ ਅਹ, ਡਾਕਟਰ ਸਾਹਿਬ ਇੱਥੇ ਅਮ, ਹਰ ਕੋਈ ਮਰੀਜ਼ ਆਉਂਦਾ ਤਾਂ ਐ ਨਹੀਂ ਵੀ ਬਹੁਤਾ ਬੰਨੇ ਕਰੀ ਆ ਵੀ ਇੰਨੇ ਪੈਸੇ ਦਿਓ ਜੀ, ਜੋ ਅ, ਹੁੰਦਾ ਅਗਲੇ ਕੋਲੋਂ ਕਰ ਲਈਦਾ ਐਡਜਸਟਮੈਂਟ ਜੀ।
ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ। ਇਸ ਹਸਪੀਟਲ ਦੇ ਵਿੱਚ ਜਿਹੜੇ ਮਰੀਜ਼ ਮਤਲਬ ਆਪਣਾ ਇਲਾਜ ਨਹੀਂ ਕਰਾ ਸਕਦੇ, ਪੈਸਾ ਵੀ ਨਹੀਂ ਹੁੰਦਾ, ਉਹਨਾਂ ਦਾ ਵੀ ਇਲਾਜ ਇੱਥੇ ਅਸੀਂ ਫ੍ਰੀ ਕਰਦੇ ਫ੍ਰੀ ਕਰਦੇ ਹਾਂ।
ਫ੍ਰੀ ਕਰ ਦਿੰਦੇ। ਠੀਕ ਹੈ। ਡਾਕਟਰ ਸਾਹਿਬ, ਤੁਹਾਡੇ ਬ- ਬੇਟਾ ਜੀ ਨੇ, ਉਹ ਵੀ ਡਾਕਟਰ ਸਾਹਿਬ ਨੇ, ਤੇ ਉਹਨਾਂ ਦਾ ਬਹੁਤ ਇਸ ਚੀਜ਼ ਲਈ ਧੰਨਵਾਦ ਆ ਜੀ, ਕਿਉਂਕਿ ਹਰ ਵਾਰ ਹਰੇਕ ਕਿਸੇ ਨਾਲ ਖੜੇ ਰਹਿਣਾ, ਅੱਧੀ ਰਾਤ ਨੂੰ ਵੀ ਆਵਾਜ਼ ਆਵਾਜ਼ ਮਾਰਨੀ ਤਾਂ ਵੀ ਖੜੇ ਰਹਿਣਾ, ਇਹ ਡਾਕਟਰ ਸਾਹਿਬ ਛੋਟੀ ਗੱਲ ਨਹੀਂ ਹੁੰਦੀ।
ਇਹ ਡਾਕਟਰ ਰਾਜਦੀਪ ਚੌਵੀ ਘੰਟੇ ਹਸਪੀਟਲ ਦੇ ਵਿੱਚ ਰਹਿੰਦੇ ਆ।
ਜੀ।
ਹਸਪੀਟਲ ਦੇ ਵਿੱਚ ਅੰਦਰ ਹੀ ਹੁੰਦੇ ਆ।
ਜੀ ਸਰ।
ਕਿਸੇ ਵੀ ਤਰ੍ਹਾਂ ਦੀ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਉਹਨੂੰ ਮਤਲਬ ਕਿ ਬੜੇ ਹੀ ਧਿਆਨ ਨਾਲ, ਬੜੇ ਹੀ ਪਿਆਰ ਨਾਲ ਜਿਹੜਾ ਹੈਗਾ ਧਿਆਨ ਉਹਨੂੰ ਉਹਦਾ ਇਲਾਜ ਕਰਦੇ ਆ, ਉਹਨੂੰ ਦੇਖਦੇ ਆ।
ਠੀਕ ਹੈ ਜੀ। ਠੀਕ ਹੈ ਸਰ, ਬਹੁਤ ਬਹੁਤ thank you, ਸਮਾਂ ਦਿੱਤਾ ਜੀ।
ਧੰਨਵਾਦ ਜੀ।
ਅਹ ਡਾਕਟਰ ਸਾਹਿਬ ਅਹ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਡੇ ਪੇਜ ਤੇ ਅੱਜ ਪਹਿਲੀ ਵਾਰੀ ਆਏ ਹੋ। ਮਾਈਕ ਕੋਲ ਕਰ ਲਿਓ।
ਧੰਨਵਾਦ ਤੁਹਾਡਾ ਜੀ, ਤੁਸੀਂ ਅੱਜ ਸਾਡੇ ਕੋਲ ਆਏ, ਕਵਰ ਕੀਤਾ ਇੰਨੇ ਇਸ ਮੌਕੇ ਦੇ ਉੱਤੇ ਜਿਹੜੀਆਂ ਸੇਵਾਵਾਂ ਅਸੀਂ ਨਿਭਾ ਰਹੇ ਹਾਂ, ਤੁਸੀਂ ਉਹਨੂੰ ਕਵਰੇਜ ਦੇ ਰਹੇ ਹੋ, ਲੋਕਾਂ ਤੱਕ ਪਹੁੰਚੇਗੀ ਇਹ ਗੱਲ ਤੇ ਬਹੁਤ ਚੰਗੀ ਗੱਲ ਹੈ ਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਹਰ ਵਾਰ ਹਰੇਕ ਦੇ ਨਾਲ, ਹਰੇਕ ਮਰੀਜ਼ ਨਾਲ, ਹਰੇਕ ਬੰਦੇ ਨਾਲ ਖੜੇ ਰਹਿਣਾ।
ਅਹ ਪਰਮਾਤਮਾ ਵੱਲੋਂ ਇੱਕ ਸ਼ੁਕਰਾਨਾ ਆ ਤੇ ਤੁਸੀਂ ਸ਼ੁਕਰਾਨਾ ਕਰ ਵੀ ਰਹੇ, ਪਰ ਇਹ ਚੀਜ਼ ਅਹ ਆਪਣੇ ਆਪ ਨੂੰ ਸਕੂਨ ਦੇ ਵਿੱਚ ਆ ਜਾਂ ਫਿਰ ਆਪਣੇ ਬੱਚਿਆਂ ਦੇ ਸਕੂਨ ਵਿੱਚ ਵੀ ਪਾਈ ਹੋਈ ਹੈ?
ਦੇਖੋ, ਇੱਦਾਂ ਹੈ ਜੀ ਕਿ ਜਿਹੜੀ ਮਨੁੱਖਤਾ ਦੀ ਸੇਵਾ ਹੈ ਉਹ ਦਿਲ ਨੂੰ ਸਕੂਨ ਤਾਂ ਪਹੁੰਚਾਉਂਦੀ ਹੈ।
ਜੀ।
ਚਲੋ, ਜਿਹੜੀ ਪਰਮਾਤਮਾ ਨੇ ਸੇਵਾ ਲਾਈ ਹੈ, ਅਸੀਂ ਤਾਂ ਡਟ ਕੇ ਨਿਭਾ ਰਹੇ ਹਾਂ।
ਜੀ ਜੀ।
ਇਕੱਲਾ ਬੰਦਾ ਵੱਡਾ ਨਹੀਂ ਹੋ ਸਕਦਾ ਜੀ, ਇਕੱਲਾ ਬੰਦਾ ਸਾਰੀਆਂ ਸੇਵਾਵਾਂ ਵੀ ਨਿਭਾ ਸਕਦਾ।
ਜੀ।
ਸਾਡੀ ਟੀਮ ਹੈ, ਸਾਡੀ ਕਮੇਟੀ ਹੈ ਜੀ, ਇਹਨਾਂ ਦੇ ਸਹਿਯੋਗ, ਇਹਨਾਂ ਦੇ ਸਾਥ ਦੇ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ। ਜੋ ਅੱਜ ਦਾ ਕੈਂਪ ਵੀ ਹੈਗਾ ਜੀ, ਇਹਦੇ ਦੇ ਵਿੱਚ ਜੋ ਵੀ ਸੇਵਾਵਾਂ ਦਿੱਤੀਆਂ ਨੇ ਅਸੀਂ, ਬੇਸ਼ੱਕ ਮੈਡੀਸਨ ਦੀਆਂ ਨੇ, ਟੈਸਟਾਂ ਦੀਆਂ ਨੇ, ਅਸੀਂ ਉਹ ਬਹੁਤ ਘੱਟ ਰੇਟਾਂ ਤੇ ਤੇ ਫ੍ਰੀ 'ਚ ਦੇ ਰਹੇ ਹਾਂ।
ਹੂੰ ਹੂੰ ਬਿਲਕੁਲ।
ਬਟ ਉਹ ਆਉਂਦੀ ਤਾਂ ਜੀ ਸਹਿਯੋਗ ਨਾਲ ਹੈ, ਹਨਾ ਜੀ।
ਹਾਂ ਸਰ, ਬਿਲਕੁਲ।
ਤੇ ਇਹਦੇ ਵਿੱਚ ਮੈਂ ਸਾਡੇ ਚੇਅਰਮੈਨ ਸਾਹਿਬ ਹਰਬੰਸ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਅੱਜ ਦੀ ਸਾਰੀ ਮੈਡੀਸਨ ਇਹਨਾਂ ਵੱਲੋਂ ਸਪਾਂਸਰ ਹੈਗੀ ਹੈ ਜੀ।
ਅੱਛਾ ਸਰ, ਉਹਨਾਂ ਵੱਲੋਂ।
ਹਾਂਜੀ, ਇਹਨਾਂ ਨੇ ਇਸ ਮੌਕੇ ਦੇ ਉੱਤੇ ਆਪਣੇ ਵੱਲੋਂ ਕਹਿੰਦੇ ਜੀ ਲੰਗਰ ਲਾ ਦਿਓ ਜੀ ਦਵਾਈਆਂ ਦਾ, ਵੀ ਜਿੰਨੀ ਸੇਵਾ ਹੋ ਸਕੇ ਉਨੀ ਸੇਵਾ ਕਰਨੀ ਚਾਹੀਦੀ ਹੈ।
ਅੱਛਾ ਜੀ, ਬਹੁਤ ਠੀਕ ਹੈ।
ਮੈਂ ਇਸ ਸਾਰੀ ਸਾਡੀ ਕਮੇਟੀ ਦਾ ਵੀ ਬਹੁਤ ਧੰਨਵਾਦੀ ਹਾਂ ਜੀ।
ਹੂੰ।
ਅਸੀਂ ਇੱਕ ਦੂਜੇ ਦੇ ਸਹਿਯੋਗ ਨਾਲ ਹੀ ਪਿਛਲੇ ਦਸ ਬਾਰਾਂ ਸਾਲ ਤੋਂ ਜੀ ਇਲਾਕੇ ਨੂੰ ਇਹ ਸੇਵਾਵਾਂ ਦੇ ਪਾ ਰਹੇ ਹਾਂ।
ਹੂੰ।
ਠੀਕ ਹੈ ਜੀ, ਬਸ ਇਹੀ ਤੁਹਾਡਾ ਧੰਨਵਾਦ ਕਰਦਾ ਕਿ ਇਹ ਸਾਡੀ ਗੱਲ ਜਿਹੜੀ ਹੈਗੀ ਹੈ ਸਾਰਿਆਂ ਤੱਕ ਪਹੁੰਚ ਰਹੀ ਹੈ ਜੀ।
ਲੋਕਾਂ ਤੱਕ ਜਾਓ।
ਬਾਕੀ ਸਾਡੇ ਕਮੇਟੀ ਮੈਂਬਰ ਨੇ ਜੀ, ਇਹ ਵੀ ਤੁਹਾਨੂੰ ਜਾਣਕਾਰੀ ਦੇਣਗੇ।
ਅਹ ਸਰ ਸਤਿ ਸ਼੍ਰੀ ਅਕਾਲ ਜੀ। ਸਰ, ਪਹਿਲਾਂ ਆਪਣਾ ਨਾਮ ਦੱਸ ਦਿਓ।
ਪ੍ਰਿੰਸੀਪਲ ਸਿੰਘ ਮੰਡੇਰ ਜੀ, ਮੈਂ ਜਨਰਲ ਸੈਕਟਰੀ ਜੀ।
ਸੈਕਟਰੀ ਹਾਂ।
ਹਾਂਜੀ, ਤੇ ਇਹ ਸਾਡੇ ਉਹ ਚੇ ਚੇ ਚੇਅਰਮੈਨ ਸਾਹਿਬ ਸਾਡੇ ਜੀ ਹਰਵੰਸ ਸਿੰਘ ਸਾਡੇ ਕੈਸ਼ੀਅਰ ਹਰ ਪਰਸ਼ੋਤਮ ਲਾਲ ਜੀ, ਤੇ ਬਾਕੀ ਸਾਡੇ ਡਾਕਟਰ ਸਾਹਿਬ ਸਾਰੇ ਬੈਠੇ ਨੇ।
ਠੀਕ ਹੈ ਸਰ। ਠੀਕ ਹੈ ਸਰ। ਸਰ, ਤੁਹਾਡਾ ਇਹਦੇ ਪਹਿਲੀ ਗੱਲ ਤਾਂ ਬਹੁਤ ਧੰਨਵਾਦ ਆ, ਅੱਜ ਲੋਕਾਂ ਤੱਕ ਪੀਬੀਬੀ ਬਲਾਚੌਰ ਦਾ ਚੈਨਲ ਜਿਹੜਾ ਦੁਨੀਆ ਦੇਖ ਰਹੀ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਅੱਜ ਦਾ ਜਿਹੜਾ ਦਿਹਾ ਦਿਹਾੜਾ ਹੈ, ਉਹ ਮਹਾਨ ਗੁਰੂ, ਮਹਾਨ ਸਾਡੇ ਰਹਿਬਰ, ਤਿਲਕ ਜੰਜੂ ਰਾਖਾ ਪ੍ਰਭ ਤਾਕਾ,
ਹੂੰ ਜੀ ਜੀ।
ਇਹਨੂੰ ਕਰੋ ਵਧੂ ਮੈਂ ਸਾਕਾ ਧਾਮੇਤ ਸਾਕਾ ਜਿਨ ਕੀਆ ਸੀਸ ਦੀਆ ਪਰ ਸਿਰ ਨਾ ਦੀਆ।
ਜੀ ਸਰ।
ਐਸੇ ਮਹਾਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਜਿਹੜਾ ਉਹਨਾਂ ਦਾ ਦਿਵਸ ਹੈ, ਉਹਨੂੰ ਮੁੱਖ ਰੱਖਦੇ ਹੋਏ ਜੋ ਅੱਜ ਸਮਾਗਮ ਵੱਡੀ ਪੱਧਰ ਤੇ ਹੋ ਰਹੇ ਨੇ, ਬੜੀ ਪੱਧਰ ਤੇ ਉੱਤੇ ਉਹਨਾਂ ਨੂੰ ਮਨਾਇਆ ਜਾ ਰਿਹਾ ਆ।
ਜੀ ਸਰ। ਜੀ ਸਰ।
ਤੇ ਅਸੀਂ ਤਾਂ ਕੁਛ ਉਪਰਾਲਾ ਕੀਤਾ ਮਰਜ਼ਾ ਜਿੰਨਾ ਕੁ ਅਸੀਂ ਵੀ ਵਿੱਚ ਬਣਦਾ ਯੋਗਦਾਨ ਪਾ ਸਕਦੇ ਹਾਂ। ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ ਕਿ ਅਸੀਂ ਵੀ ਕੁਛ ਮਾੜਾ ਮੋਟਾ ਤੇ ਤਿਲ ਫੁੱਲ ਪਾਈਏ ਤੇ ਮਨੁੱਖਤਾ ਦੀ ਸੇਵਾ, ਜੇ ਕਿਸੇ ਨੂੰ ਫ੍ਰੀ ਦਵਾਈ ਮਿਲ ਜਾਏ, ਫ੍ਰੀ ਇਲਾਜ ਹੋ ਜਾਏ ਕਿਸੇ ਦਾ, ਤੇ ਉਹ- ਉਹਦੇ ਬਹੁਤ ਹੀ ਘੱਟ ਰੇਟਾਂ ਉੱਪਰ ਟੈਸਟ ਹੋ ਜਾਣ।
ਹੂੰ।
ਤੇ ਕਿਉਂ ਹੁਣ ਸਿਆਲ ਆ ਗਿਆ, ਆਟੋਮੈਟਿਕਲੀ ਤੌਰ ਤੇ ਤੁਹਾਨੂੰ ਪਤਾ ਹੀ ਆ ਵੀ ਕੁਛ ਖੂਨ ਗਾੜੇ ਹੋਣ ਲੱਗ ਜਾਂਦੇ ਆ, ਕੋਲੈਸਟਰੋਲ ਵਧਣ ਲੱਗ ਜਾਂਦੇ ਆ।
ਜੀ ਸਰ, ਬਿਲਕੁਲ ਬਿਲਕੁਲ ਸਰ। ਜੀ ਜੀ ਜੀ।
ਸੋ ਇਸ ਵਾਸਤੇ ਜੋ ਵੀ ਹੈਗਾ ਜਿੰਨਾ ਵੀ ਸਾਡੇ ਹੋ ਸਕਦਾ ਵੱਧ ਤੋਂ ਵੱਧ ਅਸੀਂ।
ਹੂੰ।
ਬਾਕੀ ਮੈਂ ਇਹ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਕਿ ਅਸੀਂ ਸੰਨ ਗਿਆਰਾਂ ਤੋਂ ਇਹ ਕੰਮ ਸਾਡਾ ਹਸਪਤਾਲ ਸਾਡਾ ਚੱਲ ਰਿਹਾ ਸਾਡਾ ਗਿਆਰਾਂ ਤੋਂ ਜੀ ਲਗਾਤਾਰ ਚੱਲਿਆ ਜੀ।
ਦੋ ਹਜ਼ਾਰ ਗਿਆਰਾਂ ਤੋਂ? ਅੱਛਾ ਜੀ।
ਸਾਡੇ ਐਨ ਆਰ ਆਈ ਦਾ ਸਾਡਾ ਬਹੁਤ ਸਾਨੂੰ ਯੋਗਦਾਨ ਹੈ।
ਹੂੰ।
ਜੋ ਸਾਡਾ ਹਸਪਤਾਲ ਬਣਿਆ ਕਰੀਬ ਹੁਣ ਸਾਢੇ ਤਿੰਨ ਕਰੋੜ ਦੇ ਕਰੀਬ ਰੁਪਈਆ ਲਾ ਕੇ ਅਸੀਂ ਇਹ ਬਿਲਡਿੰਗ ਬਣਾਈ ਜਾਂ ਵਿੱਚ ਜੋ ਮਸ਼ੀਨਰੀ ਹਸਪਤਾਲ ਕਿਸ ਤਰ੍ਹਾਂ ਚਲਾਏ ਜਾਂਦੇ ਆ, ਕਿੱਦਾਂ ਚਲਾਏ ਜਾਂਦੇ ਆ।
ਹੂੰ। ਕਈ ਵਾਰੀ ਪਰਮਾਤਮਾ ਇਸ ਚੀਜ਼ ਲਾਈਨ ਵਿੱਚ ਪਾ ਦਿੰਦਾ ਜੀ ਪਰਮਾਤਮਾ।
ਹਾਂਜੀ ਹਾਂਜੀ, ਤੇ ਉਹ ਇਹਦੇ ਵਿੱਚ ਸਾਨੂੰ ਬਹੁਤ ਵੱਡਾ ਯੋਗਦਾਨ ਸਾਡਾ ਜਿਹੜਾ ਰਿਹਾ ਸਾਡੇ ਉਹਨਾਂ ਐਨ ਆਰ ਆਈ ਵੀਰਾਂ ਦਾ, ਵਿਸ਼ੇਸ਼ ਤੌਰ ਤੇ ਧੰਨਵਾਦ ਉਹਨਾਂ ਦਾ ਕਿ ਉਹ ਪੈਸਾ ਸਾਰਾ ਉਹਨੀ ਖਰਚਿਆ, ਅਸੀਂ ਤਾਂ ਸੇਵਾ ਕੀਤੀ ਜੀ ਅਸੀਂ ਤਾਂ ਬਸ ਹੈ ਨਾ।
ਅੱਛਾ ਜੀ, ਅੱਛਾ।
ਤੇ ਉਹ ਤੋਂ ਬਾਅਦ ਸਾਨੂੰ ਡਾਕਟਰ ਸਾਹਿਬ ਅੱਛੇ ਮਿਲ ਗਏ ਤੇ ਇਹਨਾਂ ਦੀ ਬਦੌਲਤ ਜਿੱਦਾਂ ਕਹਿ ਲਓ ਵੀ ਅਸੀਂ ਅ, ਇੱਥੋਂ ਤੱਕ ਇਸ ਮੁਕਾਮ ਤੇ ਪਹੁੰਚੇ ਹਾਂ। ਅਸੀਂ ਪੂਰਾ ਪਰਿਵਾਰ ਬਣ ਗਿਆ ਜੀ, ਪੂਰੀ ਤਰ੍ਹਾਂ ਪਰਿਵਾਰ ਵਾਂਗ ਚ- ਚੱਲ ਰਹੇ ਹਾਂ।
ਹਾਂ, ਪਰਿਵਾਰ ਬਣ ਗਿਆ ਇੱਕ ਚੈਨ ਬਣ ਗਿਆ। ਹਾਂਜੀ ਜੀ।
ਤੇ ਬਾਕੀ ਸਾਡੇ ਮਨ ਨੂੰ ਸਕੂਨ ਮਿਲਦਾ ਜੀ ਕਿ ਮਰੀਜ਼ ਘੱਟ ਆਉਣ, ਮਰੀਜ਼ ਵੱਧ ਆਉਣ, ਕੁਛ ਵੀ ਆਵੇਗਾ, ਸਾਨੂੰ ਇਹ ਪਤਾ ਆ ਵੀ ਸਾਡਾ ਹਸਪਤਾਲ ਚੱਲ ਰਿਹਾ ਵਾ, ਸਾਡਾ ਇੰਨਾ ਆ ਸਾਨੂੰ ਉਹ ਖੁਸ਼ੀ ਇੰਨੀ ਬੜੀ ਹੈ ਕਿ ਜਿਹੜੀ ਅਸੀਂ ਹੱਥੀਂ ਮਿਹਨਤ ਕੀਤੀ ਹੈ, ਹੱਥੀਂ ਇਹਨੂੰ ਬਣਾਇਆ ਇਹਨੂੰ, ਅੱਜ ਸਾਡਾ ਹਸਪਤਾਲ ਚੱਲ ਰਿਹਾ ਹੈ।
ਜੀ। ਹੂੰ ਆ ਮੈਂ ਇਹੀ ਗੱਲ ਪੁੱਛਣੀ ਚਾਹੁੰਦਾ ਸੀ। ਹਾਂਜੀ, ਚੱਲ ਰਿਹਾ ਆ। ਹਾਂਜੀ ਹਾਂਜੀ ਜੀ ਜੀ ਜੀ। ਹੂੰ ਜੀ।
ਇੰਨੀ ਫਾਇਦਾ ਲੋਕਾਂ ਨੂੰ, ਇਲਾਕੇ ਨੂੰ ਇੰਨਾ ਫਾਇਦਾ ਹੈ ਕਿ ਚਾਹੇ ਅੱਧੀ ਰਾਤ ਹੈ, ਮੰਨ ਲਿਆ ਕਿਸੇ ਘਰ ਵਿੱਚ ਕੋਈ ਬੰਦਾ ਮਰੀਜ਼ ਬਿਮਾਰ ਹੋ ਗਿਆ, ਕੋਈ ਪੈਸਾ ਨਹੀਂ ਹੈਗਾ, ਕੁਛ ਨਹੀਂ ਹੈ, ਉਹਨੂੰ ਲੈ ਤੁਸੀਂ ਨਵੇਂ ਸ਼ਹਿਰ ਜਾਓਗੇ ਲੈ ਕੇ ਤਾਂ ਉਹ ਕਹਿੰਦੇ ਆ ਵੀ ਵੀਹ ਹਜ਼ਾਰ ਪੰਜਾਹ ਹਜ਼ਾਰ ਰੁਪਏ ਪਹਿਲਾਂ ਜਮ੍ਹਾਂ ਕਰਾਓ ਤਾਂ ਮਰੀਜ਼ ਦਾ ਇਲਾਜ ਕੀਤਾ ਜਾਊਗਾ।
ਹੂੰ ਜੀ ਸਰ। ਜੀ ਸਰ। ਹੂੰ ਜੀ ਜੀ ਜੀ।
ਕੋਈ ਪੈਸਾ ਨਹੀਂ ਜਮ੍ਹਾਂ ਕਰਾਇਆ ਜਾਂਦਾ ਕਿਸੇ ਕੋਲੋਂ ਕੋਈ ਵੀ, ਸਿਰਫ ਵੀਹ ਰੁਪਏ ਪਰਚੀ ਆ ਵੀ ਉਹ ਵੀ ਬਾਅਦ 'ਚ ਬੱਚੇ ਕਾ ਕੱਟ ਕੁੱਟ ਲਈ ਦੀ ਪੈਸੇ ਸਿੱਧੀ ਰਹਿੰਦੇ ਆ
ਹੂੰ ਸਰ, ਜੇ ਸ੍ਰੀ ਗੁਰੂ ਨਾਨਕ ਦੇਵ ਜੀ ਜਿਹੜਾ ਚੈਰੀਟੇਬਲ ਹਸਪੀਟਲ ਦਾ ਨਾਮ ਰੱਖਿਆ ਸੀ, ਇਹ ਉਦੋਂ ਤੋਂ ਰੱਖਿਆ ਵਾ ਦੋ ਹਜ਼ਾਰ ਸ਼ੁਰੂਆਤ ਤੋਂ?
ਜੀ। ਪਹਿਲਾਂ ਸ਼ੁਰੂਆਤ ਤੇ ਜਦੋਂ ਬਣਿਆ ਜੀ, ਪਹਿਲਾਂ ਪਹਿਲੇ ਦਿਨ ਬਣਿਆ ਸਾਡਾ।
ਓਕੇ।
ਅਸੀਂ ਐਨ ਆਰ I ਦੇ ਸਹਿਯੋਗ ਦੇ ਨਾਲ, ਉਹਨਾਂ ਦੇ ਮਦਦ ਸਲਾਹ ਦੇ ਨਾਲ ਜੋ ਨਹੀਂ ਪਹਿਲਾਂ ਕਿਹਾ ਸੀ ਸਾਨੂੰ।
ਤੁਸੀਂ ਪਹਿਲਾਂ ਆਪਣਾ ਨਾਮ ਦੱਸ ਦਿਓ ਸਰ।
ਹਰਵੰਸ ਸਿੰਘ।
ਹਰਬੰਸ ਸਿੰਘ ਨਾਮ ਆ। ਕਿੱਥੋਂ ਤੁਹਾਡਾ ਪਿੰਡ? ਤੁਸੀਂ ਕਿੱਥੋਂ, ਬਕਾਪੁਰ ਤੋਂ ਹੀ ਆ? ਅੱਛਾ ਸਰ, ਸਰ ਹੁਣੀ ਜਿੱਦਾਂ ਦਾ-
ਇਹ ਹਸਪੀਟਲ ਅੱਠ ਦੋ ਹਜ਼ਾਰ ਅੱਠ ਨੌ ਦਸ ਤਿੰਨ ਸਾਲ ਚ ਬਣਾਇਆ।
ਜੀ ਸਰ।
ਸਾਡੇ ਮਹਿੰਦਰ ਸਿੰਘ ਮੰਡੇਰ, ਮਹਿੰਦਰ ਸਿੰਘ ਮੰਡੇਰ ਸੀ ਪ੍ਰਧਾਨ, ਤੇ ਉਹਨਾਂ ਨੇ ਮਤਲਬ ਕਿਹਾ ਇਹ ਕਿਹਾ ਕਿ ਅਸੀਂ ਹਸਪੀਟਲ ਸ਼ੁਰੂ ਕਰ ਲਿਆ, ਪਰ ਸਾਨੂੰ ਕੋਈ ਇਹਦੀ ਲਾਈਨ ਦਾ ਨਹੀਂ ਸੀ ਪਤਾ, ਕਿਉਂਕਿ ਮੈਂ ਤੇ ਰੋਡਵੇਜ਼ 'ਚ ਕੰਮ ਕਰਦਾ ਸੀ, ਉਦੋਂ ਮੈਂ ਰਿਟਾਇਰਮੈਂਟ ਆਇਆ ਸੀ।
ਕੋਲ ਨੂੰ ਆ ਜਿਓ ਸਰ, ਕੋਈ ਗੱਲ ਨਹੀਂ। ਅੱਛਾ ਜੀ ਸਰ। ਜੀ ਸਰ। ਜੀ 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 ਜੀ। ਹੂੰ
ਇਹ ਪੇਂਡੂ ਸੀ ਦੋਨੋਂ ਹੀ ਸਾਡੇ ਨਾਲ ਸਾਰੇ।
ਅੱਛਾ ਜੀ।
ਫਿਰ ਸਾਡਾ ਜਿੱਦਾਂ ਕੁਦਰਤੀ ਪਹਿਲਾਂ ਸਾਨੂੰ ਨਹੀਂ ਸੀ ਪਤਾ, ਡਾਕਟਰ ਗੁਰਪਾਲ ਸਿੰਘ ਉਹਨਾਂ ਦਾ ਮੈਂ ਧੰਨਵਾਦੀ, ਇਹ ਆਏ ਸਾਡੇ ਕੋਲ, ਇਹਨਾਂ ਨੇ ਮੈਨੂੰ ਦਫ਼ਤਰ 'ਚ ਬੁਲਾਇਆ ਕਿ ਇੱਦਾਂ ਸਾਨੂੰ ਤੇ ਦਵਾਈਆਂ ਦਾ ਨਹੀਂ ਸੀ ਪਤਾ ਕਿਹੜੀ ਜਨਰਿਕ ਦਵਾਈ ਹੈ, ਕਿਹੜੀ ਦੂਜੀ ਦਵਾਈ ਹੈ, ਕੀ ਸਾਡੇ ਆਪਣੇ ਲੈਬ ਹੈ, ਕੀ ਸਾਡਾ ਐਕਸਰੇ ਮਸ਼ੀਨ ਹੈ।
ਅੱਛਾ ਜੀ। ਜੀ।
ਤੇ ਇਹਨਾਂ ਨੇ ਕਿਹਾ ਵੀ ਤੁਸੀਂ ਹਸਪੀਟਲ ਕਿੱਦਾਂ ਚਲਾਓਗੇ? ਤੇ ਇਹਨਾਂ ਨੇ ਸਾਨੂੰ ਬਹੁਤ ਗਾਈਡੈਂਸ ਦਿੱਤੀ ਹੈ ਤੇ ਮੈਂ ਤਾਂ ਇਹਨਾਂ ਦਾ ਬਹੁਤ ਧੰਨਵਾਦੀ।
ਅੱਛਾ ਜੀ। ਹੂੰ
ਬਾਕੀ ਸਾਡਾ ਇਹਨਾਂ ਨਾਲ ਇਸ ਤਰ੍ਹਾਂ ਨਹੀਂ, ਆਪਾਂ ਇੱਕ ਮੁੱਠ ਹੋ ਕੇ ਚੱਲ ਰਹੇ ਹਾਂ, ਕੋਈ ਪੈਸੇ ਦੀ ਗੱਲ ਨਹੀਂ, ਕੋਈ ਕੁਛ ਨਹੀਂ।
ਹੂੰ ਮੈਂ ਉਹੀ ਸ਼ੁਰੂਆਤ ਤੇ ਜਿਹੜੀ ਗੱਲ ਕੀਤੀ ਸੀ ਵੀ ਚੈਨ ਆ ਇੱਕ, ਜਦੋਂ ਚੈਨ ਚੱਲਦੀ, ਚੈਨ ਦੇ ਉੱਪਰ ਇੱਕ ਲੋਕ ਹੁੰਦਾ, ਉਹ ਲੋਕ ਹੀ ਸਭ ਨੂੰ ਚਲਾਉਂਦਾ ਜੀ।
ਹਾਂ, ਪੰਜ ਸੱਤ ਜਿਹਨੇ ਸੱਤ ਅੱਠ ਵਰਕਰ ਹੈ, ਉਹਨਾਂ ਦਾ ਵੀ ਰੋਟੀ ਚੱਲਦੀ ਹੈ, ਸਾਰਾ ਕੁਛ ਚੱਲਦਾ।
ਜੀ ਜੀ ਸਰ ਜੀ।
ਪਿੱਛੇ ਇੱਕ ਦਿਨ ਇੱਕ
ਸਰ ਉਹਨਾਂ ਨਾਲ ਗੱਲ ਕਰ ਲੈਂਦੇ ਆ ਸਰ।
ਸਾਡੇ
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਇਹ ਤੁਹਾਡਾ ਨਾਮ ਕੀ ਸਰ?
ਮੇਰਾ ਨਾਮ ਪੁਰਸ਼ੋਤਮ ਲਾਲ ਹੈ।
ਪੁਰਸ਼ੋਤਮ ਲਾਲ।
ਹਾਂਜੀ।
ਅੱਛਾ ਸਰ, ਕੀ ਕਹਿਣਾ ਚਾਹੋਗੇ ਸਾਡੇ ਚੈਨਲ ਦੇ ਉੱਪਰ ਅੱਜ ਆਪਾਂ ਜੁੜੇ ਹੋਏ ਆ ਸਾਰੇ ਸਾਡੇ ਤੁਹਾਡੇ ਕੈਸ਼ੀਅਰ ਚ?
ਇਹ ਕੈਸ਼ੀਅਰ ਸੀ ਸਾਡੇ।
ਠੀਕ, ਕਮੇਟੀ ਮੈਂਬਰ।
ਹਾਂ, ਮੈਂ ਕਮੇਟੀ ਮੈਂਬਰ ਹਾਂ। ਅਹ ਜਿਸ ਦਿਨ ਤੋਂ ਇਹ ਸ਼ੁਰੂ ਕੀਤਾ ਉਸ ਦਿਨ ਤੋਂ ਅਸੀਂ ਨਾਲ ਸੇਵਾਵਾਂ ਨਿਭਾ ਰਹੇ ਹਾਂ।
ਠੀਕ ਹੈ ਸਰ।
ਅਹ ਬੜੀ ਤਨ ਮਨ ਦੇ ਨਾਲ ਅਹ ਰਲ ਕੇ ਸੇਵਾ ਕੀਤੀ ਹੈ, ਇਹਨੂੰ ਬਣਾਉਣ ਨੂੰ ਵੀ ਅਤੇ ਇਹਨੂੰ ਚਲਾਉਣ ਨੂੰ ਵੀ।
ਹੂੰ
ਔਰ ਜਿੰਨਾ ਸਾਨੂੰ ਇਸ ਟੀਮ ਦਾ ਸਹਿਯੋਗ ਮਿਲਿਆ, ਕਮੇਟੀ ਦਾ, ਡਾਕਟਰ ਸਾਹਿਬਾਨ ਹੋਣ ਦਾ, ਅਹ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ।
ਜੀ
ਅਹ ਔਰ ਅੱਜ ਤੱਕ ਅਸੀਂ ਮੁਕਾਮ ਦੀਆਂ ਅਹ ਬੁਲੰਦੀਆਂ ਨੂੰ ਛੂਹਿਆ ਜੀ।
ਜੀ ਜੀ ਜੀ
ਅਤੇ ਇਹ ਟੀਮ ਵਰਕ ਹੈ, ਟੀਮ ਵਰਕ ਰਲ ਕੇ ਕੀਤਾ ਹੈ ਔਰ ਪਰਮਾਤਮਾ ਨੇ ਸਾਡਾ ਸਾਥ ਦਿੱਤਾ ਹੈ।
ਹੂੰ ਹੂੰ
ਅਹ ਅਸੀਂ ਇਸ ਮੁਕਾਮ 'ਤੇ ਪਹੁੰਚੇ ਹਾਂ।
ਚਲੋ, ਬਹੁਤ ਬਹੁਤ ਤੁਹਾਡਾ ਵੀ ਤੁਹਾਡਾ ਵੀ ਸਾਰਿਆਂ ਦਾ ਸਾਰਿਆਂ ਦਾ ਧੰਨਵਾਦ ਹੈ ਜੀ, ਤੁਸੀਂ ਅੱਜ ਸਾਡੇ ਚੈਨਲ ਦੇ ਉੱਪਰ ਬੋਲੇ ਆ ਜੀ।
ਬਹੁਤ ਬਹੁਤ ਧੰਨਵਾਦ ਉੱਪਰ ਵਾਲੇ ਦਾ ਜੋ ਅਸੀਂ ਲੋਕ ਸੇਵਾ ਕਰ ਰਹੇ ਹਾਂ।
ਮੈਮ ਤੁਹਾਡਾ ਵੀ, ਸਰ ਤੁਹਾਡਾ ਵੀ, ਤੇ ਵਾਹਿਗੁਰੂ ਤੁਹਾਡੀਆਂ ਲੰਬੀਆਂ ਉਮਰਾਂ ਕਰੇ ਜੀ, ਪ੍ਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ। ਤੁਸੀਂ ਪਿਆਰ ਕਰਦੇ ਰਹੋ ਜੀ ਪੀਵੀਬੀ ਬਲਾਚੌਰ ਦੇ ਚੈਨਲ ਨੂੰ। ਵੈਸੇ ਕਿ ਮੈਂ ਇੱਕ ਗੱਲ ਇੱਥੇ ਕਹਿਣੀ ਚਾਹੁੰਦਾ ਆ ਬਈ ਜਦੋਂ ਕਿਤੇ ਬੰਦੇ ਤੇ ਮਾੜਾ ਟਾਈਮ ਆਉਂਦਾ ਨਾ, ਉਹ ਦੱਸ ਕੇ ਨਹੀਂ ਆਉਂਦਾ। ਸੋ ਮੈਂ ਇਹੀ ਗੱਲ ਦੱਸਣੀ ਚਾਹੁੰਦਾ ਵੀ ਤੁਹਾਨੂੰ ਤੁਹਾਡਾ ਮਰੀਜ਼ ਕੋਈ ਹੈਗਾ ਨਾ ਇਦਾਂ ਵੀ ਤੁਹਾਨੂੰ ਲੱਗਦਾ ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਤਾਂ ਚੈਰੀਟੇਬਲ ਹਸਪੀਟਲ ਆਪਣਾ ਮਰੀਜ਼ ਲਿਆਓ, ਕੋਈ ਗੱਲ ਨਹੀਂ ਹੈਗੀ ਇਦਾਂ ਦੀ। ਹਰ ਇੱਕ ਹਸਪੀਟਲ ਦੇ ਵਿੱਚ ਪੈਸੇ ਜ਼ਰੂਰ ਲੈਂਦੇ, ਉਹ ਗੱਲ ਵੱਖਰੀ ਆ, ਪਰ ਜਾਨ ਪਹਿਲਾਂ ਆ, ਜਾਨ ਆ ਤਾਂ ਜਹਾਨ ਆ। ਇਸ ਚੀਜ਼ ਦਾ ਮੈਂ ਆਪ ਨਹੀਂ ਕਹਿੰਦਾ, ਇਹ ਸਮਾਜ ਕਹਿੰਦਾ। ਸੋ ਸਤਿ ਸ਼੍ਰੀ ਅਕਾਲ, ਤੁਸੀਂ ਪਿਆਰ ਕਰਦੇ ਰਹੋ ਪੀਬੀ ਵੀਹ ਬਲਾਚੌਰ ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਕੋਈ ਨਵੀਂ ਅਪਡੇਟ ਹੋਈ ਤਾਂ ਜ਼ਰੂਰ ਦੱਸਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।